ਅੱਜ ਕੀ ਨਾਮ ਹੈ ਆਪਣਾ?
ਆਪਣਾ ਗੁਰਬਾਜ ਸਿੰਘ। ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪ੍ਰਿੰਸੀਪਲ ਲਿਖਿਆ ਪੜਿਆ ਕਵਾਉਣ ਵਾਲਾ ਮੁਰਦਾਬਾਦ! ਮੁਰਦਾਬਾਦ! ਮੇਰਾ ਬੋਦਰਾ ਪੜਿਆ ਲਿਖਿਆ ਕਵਾਉਣ ਵਾਲਾ ਹਾਏ ਹਾਏ! ਮੇਰਾ ਵੀਡੀਓ ਨਾ ਹਾਏ! ਗਰੀਬਾਂ ਨਾਲ ਗਰੀਬਾਂ ਨੂੰ ਦੁਖੀ ਕਰਨ ਵਾਲਾ ਵੀਡੀਓ ਮੁਰਦਾਬਾਦ! ਪੰਜਾਬ ਸਰਕਾਰ।
ਅੱਜ ਕੀ ਨਾਮ ਹੈ ਆਪਣਾ?
ਆਪਣਾ ਗੁਰਬਾਜ ਸਿੰਘ ਹੈ ਜੀ।
ਗੁਰਬਾਜ ਸਿੰਘ ਜੀ, ਅੱਜ ਤੁਸੀਂ ਵੀਡੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਹੋਇਆ ਮਨਰੇਗਾ ਵਰਕਰਾਂ ਨੂੰ, ਕੀ ਮਾਮਲਾ ਸੀ?
ਸਾਡਾ ਜੀ ਮਾਮਲਾ ਨਰੇਗਾ ਦਾ ਕੰਮ ਚਲਾਉਣ ਦਾ ਹੈ। ਅਸੀਂ ਪੰਦਰਾਂ ਦਿਨ ਹੋ ਗਏ, ਸਤਾਰਾਂ ਦਿਨ ਉਰੇ ਆ ਜਾਂਦੇ ਹਾਂ, ਨਾ ਸਾਨੂੰ ਗ੍ਰਾਮ ਸੇਵਕ ਮਿਲਿਆ ਹਾਲ ਤੱਕ, ਵੀਡੀਓ ਸਾਹਿਬ ਨਹੀਂ ਮਿਲਿਆ। ਜੇ ਅਸੀਂ ਏਪੀਓ ਸਾਹਿਬ ਕੋਲੇ ਆਏ, ਏਪੀਓ ਸਾਹਿਬ ਕਹਿੰਦਾ ਵੀ ਕੰਮ ਤਾਂ ਬੰਦ ਨੇ ਸਾਰੇ, ਤੁਸੀਂ ਤਾਂ ਯਾਰ ਉਹੀ ਫਰੀ ਜਾਂਦੇ ਉਰੇ। ਜੇ ਕੰਮ ਬੰਦ ਹੋ ਗਿਆ, ਜਮੀ ਬੰਦ ਹੋ ਗਿਆ, ਫਿਰ ਕੀ ਕਰੋਗੇ? ਅਸੀਂ ਆਖਿਆ ਜੀ ਅਸੀਂ ਤੁਹਾਡੇ ਨਾਲ ਬਹਿਸ ਨਹੀਂ ਕਰਨ ਵਾਲੇ, ਤੁਸੀਂ ਦੱਸੋ ਤੁਹਾਡਾ ਕੰਮ ਚਲਾਓ। ਉਹ ਕਹਿੰਦਾ ਵੀ ਕੰਮ ਹੈ ਤੁਹਾਡਾ ਛੱਪੜ 'ਚ, ਉਹਦਾ ਪਾਣੀ ਸੁੱਕੂਗਾ, ਅਸੀਂ ਫੇਰ ਕੰਮ ਚਲਾਵਾਂਗੇ। ਉਹਦਾ ਪਾਣੀ ਘੱਟੋ ਘੱਟ ਜੀ ਪੰਦਰਾਂ ਦਿਨਾਂ 'ਚ ਲਿਗੜੂਗਾ, ਫੇਰ ਉਹ ਛੇ ਮਹੀਨੇ ਸੁੱਕੂਗਾ। ਉਹਦੇ ਬਿਨਾਂ ਕਹਿੰਦੇ ਸਾਡੇ ਲਵੇ ਕੋਈ ਕੰਮ ਨਹੀਂ। ਫੇਰ ਸਾਨੂੰ ਮਜਬੂਰੀ ਕਾਰਨ ਸਾਨੂੰ ਵੀਡੀਓ ਦਫ਼ਤਰ ਮੂਹਰੇ ਰੋਸ ਕਰਨਾ ਪਿਆ।
ਹੁਣ ਤੁਹਾਡੀ ਕੀ ਮੰਗ ਹੈ ਫਿਰ?
ਹੁਣ ਸਾਡੀ ਮੰਗ ਇਹ ਹੈ ਵੀ ਜਿੰਨਾ ਚਿਰ ਸਾਡਾ ਕੰਮ ਨਹੀਂ ਚਲਾਉਂਦੇ, ਅਸੀਂ ਅਣਮਿੱਥੇ ਸਮੇਂ ਲਈ ਉਰੇ ਬੈਠਾਂਗੇ। ਸਾਡੇ ਇੱਕ ਘਰ ਡਿੱਗਣ ਲੈ ਰਹੇ ਨੇ, ਸਾਡੇ ਘਰ ਪਾਸ ਹੋ ਰਹੇ ਨੇ। ਜਿੰਨਾ ਚਿਰ ਉਹ ਸਾਡੇ ਘਰ ਨਹੀਂ, ਘਰਾਂ ਦੇ ਪੈਸੇ ਨਹੀਂ ਪੈਂਦੇ, ਅਸੀਂ ਉਰੇ ਜਾਵਾਂਗੇ।
ਅੱਜ ਕੀ ਨਾਮ ਹੈ ਆਪਣਾ?
ਅਜੈਬ ਸਿੰਘ ਜੀ।
ਅਜੈ ਸਿੰਘ, ਕੀ ਕਹੋਗੇ, ਅੱਜ ਤੁਸੀਂ ਇੱਥੇ ਧਰਨਾ ਲਗਾਇਆ ਬੈਠੇ ਹੋ ਵੀਡੀਓ ਦਫ਼ਤਰ?
ਅਸੀਂ ਵੀਡੀਓ ਦਫ਼ਤਰ 'ਚ ਜੀ ਧਰਨਾ ਤਾਂ ਲਗਾਇਆ ਜੀ, ਅਸੀਂ ਅੱਜ ਤੋਂ ਵੀਹ ਪੱਚੀ ਦਿਨਾਂ ਤੋਂ ਪੰਜਾਬ ਸਰਕਾਰ ਦੇ ਦਫ਼ਤਰਾਂ 'ਚ ਥੱਕ ਹਾਰ ਕੇ ਧਰਨਾ ਲਗਾਇਆ। ਅਸੀਂ ਬਾਰ-ਬਾਰ ਜਾਂਦੇ ਰਹੇ ਮਨਰੇਗਾ ਦਾ ਕੰਮ ਚਲਾਉਣ ਵਾਸਤੇ। ਸਾਡੇ ਪਿੰਡ ਰੰਗੜਿਆਲ ਦੇ ਵਿੱਚ ਅੱਜ ਤੋਂ ਸੱਤ ਮਹੀਨਿਆਂ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਨਹੀਂ ਚੱਲ ਰਿਹਾ, ਨਾ ਹੀ ਮੰਨ ਲਾ ਕਿਸੇ ਤਰ੍ਹਾਂ ਦਾ ਮਸਟਰੋਲ ਦੇ ਮੋਹਰ ਲਾਈ ਹੈ ਵੀਡੀਓ ਨੇ, ਏਪੀਓ ਨੇ, ਨਾ ਕਿ ਪੰਚਾਇਤ ਸੈਕਟਰੀ ਨੇ। ਜੇ ਅਸੀਂ ਜਾਂਦੇ ਹਾਂ ਤਾਂ ਸਾਨੂੰ ਮੰਨ ਲਾ ਫਾਈਲ ਵਗਾ ਕੇ ਮਾਰਦੇ ਨੇ ਵੀ ਤੁਹਾਡੇ ਵਾਸਤੇ ਕੋਈ ਕੰਮ ਹੀ ਨਹੀਂ। ਤੇ ਜੇ ਹੁਣ ਸਾਨੂੰ ਮੰਨ ਲਾ ਅਸੀਂ ਕੰਮ ਵਾਸਤੇ ਆਏ ਤਾਂ ਸਾਨੂੰ ਕਹਿੰਦੇ ਵੀ ਜੇ ਕੰਮ ਕਢਾਉਣਾ ਹੈ ਤਾਂ ਛੱਪੜਾਂ ਦੇ ਕੰਮ ਚਲਾ ਦਿੰਦੇ ਹਾਂ। ਛੱਪੜਾਂ ਦੇ ਵਿੱਚ ਜੀ ਵੀਹ ਵੀਹ ਫੁੱਟ ਪਾਣੀ ਖੜਿਆ ਹੈ। ਜਾਂ ਤਾਂ ਗੌਰਮੈਂਟ ਪਾਣੀ ਪਹਿਲਾਂ ਮੰਨ ਲਾ ਵੀਡੀਓ ਸਾਹਿਬ ਪਾਣੀ ਕਢਾਉਂਦੇ ਤਾਂ ਛੱਪੜ ਖਾਲੀ ਹੋ ਜਾਂਦੇ, ਸੁੱਕ ਜਾਂਦੇ, ਤਾਂ ਛੱਪੜਾਂ ਦੇ ਵਿੱਚ ਕੰਮ ਚੱਲ ਪੈਣਾ ਸੀਗਾ। ਲੇਕਿਨ ਅਸੀਂ ਇੱਕ ਮੰਗ ਕਰਦੇ ਵੀ ਸਾਡੇ ਪਿੰਡ ਦੇ ਵਿੱਚ ਜੀ ਤੇਈ ਘਰ ਆਏ ਹੋਏ ਨੇਗੇ, ਤੇਈ ਘਰਾਂ ਦਾ ਪੈਸਾ ਜੋ ਪੰਜਾਬ ਸਰਕਾਰ ਨੇ, ਸੈਂਟਰ ਸਰਕਾਰ ਨੇ ਪਾਇਆ, ਉਹ ਏਪੀਓ ਦੇ ਮੰਨ ਲਾ ਖਾਤਿਆਂ ਦੇ ਵਿੱਚ ਪਹੁੰਚਿਆ ਹੋਇਆ। ਸਾਡੇ ਘਰਾਂ ਦੇ ਤੇਈ ਦੇ ਤੇਈ ਘਰ ਇਹੋ ਜਿਹੇ ਨੇ ਜਿਹੜੇ ਕਿ ਛੱਤਾਂ ਚੋਂਦੀਆਂ ਨੇ, ਕੜੀਆਂ ਡਿੱਗੀਆਂ ਪਈਆਂ ਨੇਗੀਆਂ। ਪਰਿਵਾਰ ਬਹੁਤ ਹੀ ਅਤੀ ਗਰੀਬ ਨੇ, ਜਿਨ੍ਹਾਂ ਦੇ ਘਰ ਆਏ ਉਹਨਾਂ ਘਰ ਨਹੀਂ ਪਰੇ, ਉਹਨਾਂ ਦਾ ਪੈਸਾ ਵੀ ਮਨਰੇਗਾ ਅਧੀਨ ਆਇਆ। ਲੇਕਿਨ ਜੇ ਇਸ ਤਰ੍ਹਾਂ ਦੇ ਮੰਨ ਲਾ ਵਾਟਰ ਬਾਥ ਦੀ ਸਫਾਈ ਹੋਣ ਵਾਲੀ ਹੈ, ਵਾਟਰ ਬਾਥ ਦੇ ਵਿੱਚ ਅੱਜ ਤੋਂ ਮੰਨ ਲਾ ਜਦੋਂ ਹੜ੍ਹ ਆਏ ਸੀ ਉਦੋਂ ਪਾਣੀ ਪੈ ਗਿਆ ਗੰਦਾ, ਉਹਦੀ ਸਫਾਈ ਹੋ ਜੇ। ਸਾਨੂੰ ਮਨਰੇਗਾ ਦਾ ਕੰਮ ਡੂਢ ਮਹੀਨੇ ਦਾ ਕੰਮ ਹੈ ਸਾਡੇ ਵਾਟਰ ਬਾਥ ਦੇ ਵਿੱਚ, ਉਹਦਾ ਮਸਟਰੋਲ ਕੱਢ ਕੇ ਦੇਣ ਸਾਨੂੰ। ਸਾਡੇ ਮਜ਼ਦੂਰ ਨੇ ਜੋ ਮੰਨ ਲਾ ਸਾਢੇ ਤਿੰਨ ਸੌ ਮਜ਼ਦੂਰ ਹੈ, ਉਹਨਾਂ ਦਾ ਸਾਢੇ ਤਿੰਨ ਸੌ ਦਾ ਮੰਨ ਲਾ ਮਜ਼ਦੂਰ ਦਾ ਡੇਢ ਸੌ ਦਿਨ ਦਾ ਰੁਜ਼ਗਾਰ ਹੈ ਜੀ, ਰੁਜ਼ਗਾਰ ਚੱਲੂਗਾ। ਸਾਡੀ ਮੰਨ ਲਾ ਅਸੀਂ ਦੁਖੀ ਹੋ ਕੇ ਪੰਜਾਬ ਸਰਕਾਰ ਤੋਂ, ਅਫਸਰਾਂ ਤੋਂ ਦੁਖੀ ਹੋ ਕੇ ਅਸੀਂ ਨੇ ਕੱਲ੍ਹ ਤੋਂ ਧਰਨਾ ਲਾਇਆ। ਧਰਨਾ ਲੰਬਾ ਸਮਾਂ ਲਾਵਾਂਗੇ, ਜਿੰਨਾ ਚਿਰ ਸਾਨੂੰ ਮਸਟਰੋਲ ਨਹੀਂ ਕਢਾਉਂਦੇ। ਮਸਟਰੋਲ ਲੈ ਕੇ ਜਾਵਾਂਗੇ। ਸਾਡੀਆਂ ਮੰਨ ਲਾ ਸਹੁੰਆਂ ਖਾਧੀਆਂ ਨਹੀਂ ਅਸੀਂ ਜੀ। ਜੇ ਸਾਨੂੰ ਮਸਟਰੋਲ ਨਾ ਦੇਣਗੇ ਤੇਈ ਘਰਾਂ ਦਾ ਤੇ ਪੰਚਾਇਤੀ ਕੰਮਾਂ ਦਾ ਜਿਹੜੇ ਅਧੂਰੇ ਕੰਮ ਨੇ, ਇਹ ਸਾਨੂੰ ਮਸਟਰੋਲ ਕੱਢ ਕੇ ਦੇਣੇ, ਅਸੀਂ ਕੰਮ ਚਲਾਈਏ ਤਾਂ ਜੇ ਕਿ ਮਜ਼ਦੂਰ ਨੇ ਉਹ ਆਪਦੇ ਮੰਨ ਲਾ ਕੰਮਾਂ ਤੇ ਲੱਗ ਜਾਣਾ।
ਅੱਜ ਤੁਹਾਡੇ ਇਕੱਲੇ ਰੰਘਿਆਲੇ ਪਿੰਡ ਦੇ ਆਏ ਹੈ ਕਿ ਜਾਂ ਕੋਈ ਹੋਰ ਪਿੰਡਾਂ ਦੇ ਵੀ ਲੋਕ?
ਨਹੀਂ, ਅੱਜ ਅਸੀਂ ਇਕੱਲੇ, ਕੱਲ੍ਹ ਤੋਂ ਇਕੱਲੇ ਪਿੰਡ ਰੰਗੜਿਆਲ ਦੇ ਹਾਂ ਜੀ।
ਅਗਰ ਕੱਲ੍ਹ ਨੂੰ ਕੋਈ ਸੁਣਵਾਈ ਨਹੀਂ ਹੁੰਦੀ ਫਿਰ ਕੋਈ ਕੀ ਕਰਨਾ?
ਜੇ ਕੱਲ੍ਹ ਤੱਕ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਮੰਨ ਲਾ ਲੰਬਾ ਕਰਾਂਗੇ, ਜੋ ਵੱਡਾ ਇਕੱਠ ਕਰਾਂਗੇ ਪਿੰਡਾਂ ਦੇ ਵਿੱਚੋਂ, ਬਲਾਕ ਦੇ ਵਿੱਚੋਂ, ਹਲਕਿਆਂ ਦੇ ਵਿੱਚੋਂ, ਸਾਰੇ ਪਿੰਡਾਂ ਨੂੰ ਬੁਲਾਵਾਂਗੇ ਜੀ ਅਸੀਂ। ਇਹ ਸਾਡੀ ਮੰਗ ਹੈ ਜੀ।
ਹਾਂਜੀ, ਕੀ ਨਾਮ ਆਪਣਾ ਜੀ?
ਆਪਣਾ ਗੁਰਬਾਜ ਸਿੰਘ ਨਾਮ ਹੈ ਜੀ, ਰੰਗੜਿਆਲ ਜੀ।
ਕਿਹੜਾ ਪਿੰਡ ਹੈ ਜੀ? ਕੀ ਕਹੋਗੇ ਤੁਸੀਂ ਵੀ ਅੱਜ ਧਰਨੇ ਤੇ ਬੈਠੇ ਹੋ?
ਅਸੀਂ ਆਜ਼ਾਦ ਮੁਕਤੀ ਮੋਰਚੇ ਦੇ ਜ਼ਿਲ੍ਹਾ ਮੈਂਬਰ ਹਾਂ, ਪਿੰਡ ਦੇ ਪ੍ਰਧਾਨ ਹਾਂ ਜੀ। ਅਸੀਂ ਇਹੀ ਕਵਾਂਗੇ ਜੀ, ਜਿਹੜੇ ਸਾਡੇ ਕੰਮ ਗਰੀਬਾਂ ਦੇ ਹੋਏ ਨਹੀਂ ਰਹੇ ਪਿੰਡ ਰੰਗੜਿਆਲ ਚ। ਜੇ ਅਸੀਂ ਦਾਤੇਵਾਹ ਨੂੰ ਸਮਝ ਲਈਏ, ਉਹਦੇ ਵਿੱਚ ਤਿੰਨ ਸੌ ਘਰ ਪਏ, ਦਰਿਆਪੁਰ ਵਿੱਚ ਤਿੰਨ ਸੌ ਘਰ ਪਏ, ਸਾਡੇ ਤਿੰਨ ਘਰ ਪਏ ਨੇ। ਸਾਰੇ ਗਰੀਬਾਂ ਦੇ ਮੰਜੇ ਇੱਧਰ ਖਿੱਚਦੇ ਆ ਵੀ ਉੱਤੇ ਇੱਧਰ ਮੰਜਾ ਖਿੱਚ ਲਓ, ਤੁਹਾਡੇ ਦੇ ਕਿਤੇ ਟਾਇਲ ਨਾ ਡਿੱਗ ਜੇ ਉੱਤੇ, ਕੜੀਆਂ ਟੁੱਟੀਆਂ ਪਈਆਂ ਨੇ ਉੱਤੋਂ। ਪਰ ਇੱਥੇ ਆਉਨੇ ਆ, ਇਹ ਕਹਿੰਦੇ ਨੇ ਤੁਹਾਡੇ ਪੈਸੇ, ਅਸੀਂ ਤਾਂ ਸਾਰਾ ਕੁਝ ਕਰਤਾ, ਪੈਸੇ ਤੁਹਾਡੇ ਉੱਤੋਂ ਨਹੀਂ ਆ ਰਹੇ। ਫੇਰ ਦੂਜੀ ਗੱਲ ਨਰੇਗਾ ਵਾਸਤੇ ਸੱਤ ਮਹੀਨਿਆਂ ਦਾ ਕੰਮ ਬੰਦ ਪਿਆ। ਜਦੋਂ ਚੱਲਣ ਲੱਗੇ ਕਿਤੇ ਕਿਤੇ ਕੰਮ, ਅਸੀਂ ਅਰਜ਼ੀਆਂ ਭਰਤੀਆਂ ਉਰੇ। ਉਹ ਅਰਜ਼ੀਆਂ ਭਰੇ ਨੂੰ ਅੱਜ ਵੀਹ ਦਿਨ ਮੰਨ ਕੇ ਚਲੋ ਜੀ। ਜਦੋਂ ਅਸੀਂ ਆਏ, ਏਡੀਸੀ ਸਾਹਿਬ ਕੋਲੇ ਗਏ, ਉਹ ਕਹਿੰਦਾ ਟੋਬੇ 'ਚ ਕੰਮ ਹੈ। ਫਿਰ ਮੋਨੂ ਕੋਈ ਸਾਰਾ ਮਤਲਬ ਮਾਨਸਾ, ਉਹ ਵੀ ਕਹਿੰਦਾ ਤੁਹਾਡਾ ਕਢਾਉਣੇ ਬੁਢਲਾਡੇ ਵਗ ਜਾਓ। ਔਰ ਜਿਹੜਾ ਏਪੀਓ ਸਾਹਿਬ ਕਹਿੰਦਾ ਯਾਰ ਜੇ ਕੰਮ ਬੰਦ ਹੋ ਗਿਆ ਫੇਰ ਕੀ ਕਰੋਗੇ, ਸਾਡੇ ਤੁਹਾਡਾ ਆਏ ਆ ਬਾਹਰ, ਗ੍ਰਾਮ ਸੇਵਕ ਸਾਨੂੰ ਮਿਲੀ ਨਹੀਂ। ਅਸੀਂ ਫੋਨ ਕਰਿਆ, ਕਹਿੰਦਾ ਮੇਰੀ ਗੱਡੀ ਵਜਾ ਦੋਵੇਂ ਕਾਸੇ 'ਚ। ਉਹ ਗੱਡੀਆਂ 'ਚ ਫਿਰਦਾ ਜੀ, ਅਸੀਂ ਉਰੇ ਧੱਕੇ ਖਾਂਦੇ ਫਿਰਦੇ ਹਾਂ ਦਿਹਾੜੀਆਂ ਛੱਡ ਕੇ। ਆਖਰ ਨੂੰ ਅੱਕਿਆਂ ਹੋਇਆਂ ਤੋਂ ਅਸੀਂ ਨੇ ਮਤਲਬ ਉਰੇ ਅਣਮਿੱਥਿਆ ਧਰਨਾ ਲਾਇਆ, ਜਿੰਨਾ ਚਿਰ ਸਾਡਾ ਕੰਮ ਨਹੀਂ ਦਿੰਦੇ ਸ਼ਾਂਤਮਈ ਧਰਨਾ ਲਾਵਾਂਗੇ, ਕੋਈ ਵਿਘਨ ਨਹੀਂ ਪਾਵਾਂਗੇ ਕਾਸੇ 'ਚ। ਅਸੀਂ ਜੇ ਸਾਡਾ ਨਾਂ ਅੱਜ ਕੋਈ ਸੁਣਵਾਈ ਹੋਈ, ਮਜ਼ਦੂਰ ਮੁਕਤੀ ਮੋਰਚਾ ਤੇ ਹੋਰ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ ਇੱਕ ਵੱਡਾ ਤਿੱਖਾ ਸੰਘਰਸ਼ ਵਿੱਢਾਂਗੇ, ਸ਼ਾਂਤਮਈ ਵਿੱਢਾਂਗੇ, ਆਪਦੀਆਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਰੋਸ ਕਰਾਂਗੇ। ਅਸੀਂ ਪੰਜਾਬ ਦੀ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ ਵੀ ਜਿਹੜੇ ਮਜ਼ਦੂਰਾਂ ਦੇ ਜਿੰਨੇ ਵੀ ਕੰਮ ਨੇ ਉਹਨੇ ਚਲਾ ਦਿਓ, ਲੋਕਾਂ ਦੇ ਕੰਮ ਕਰ ਦਿਓ, ਜਿਹੜੇ ਤੁਸੀਂ ਵਾਅਦੇ ਕਰੇ ਤੇ ਹਜ਼ਾਰ ਹਜ਼ਾਰ ਦੇ ਭੈਣਾਂ ਨੂੰ ਉਹ ਵੀ ਪਾ ਦਿਓ। ਮਤਲਬ ਜਿਹੜੇ ਤੁਸੀਂ ਵਾਅਦੇ ਕਰੇ ਤੇ ਵੀ ਅਸੀਂ ਹਰੇ ਪੈਨ ਨਾਲ ਲੋਕਾਂ ਦੀ ਗਰੀਬੀ ਚੱਕਾਂਗੇ, ਹਾਲ ਤੱਕ ਪੰਜਾਬ ਦੇ ਮੁੱਖ ਮੰਤਰੀ ਨੇ ਕੋਈ ਗਰੀਬਾਂ ਦੀ ਗੱਲ ਨਹੀਂ ਕਰੀ। ਇਹ ਬੇਨਤੀ ਹੈ ਵੀ ਗਾਹਾਂ ਵਾਸਤੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦੇ ਮੈਂ ਧਰਨੇ ਮੁਕਤ ਕਰ ਦੂੰਗਾ, ਉਹ ਗਾਹਾਂ ਵਾਸਤੇ ਸਾਡੀ ਗੱਲ ਸੁਣੇ। ਜਿਹੜਾ ਬੋਧਰਾਮ ਪ੍ਰਿੰਸੀਪਲ ਕਹਿੰਦਾ ਮੈਂ ਸਭ ਤੋਂ ਵੱਧ ਸਿਆਣਾ, ਸਭ ਤੋਂ ਵੱਧ ਪੜ੍ਹਿਆ ਲਿਖਿਆ, ਉਹ ਕਿ ਉਹ ਵੀ ਸਾਡੀ ਗੱਲ ਸੁਣੇ, ਨਹੀਂ ਉਸ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ ਤੇ ਬੁੱਧਰਾਮ ਨੂੰ ਅਸੀਂ ਅਨਪੜ੍ਹੇ ਸਮਝਾਂਗੇ। ਇਹੀ ਸਾਡੀ ਬੇਨਤੀ ਹੈ।
ਪ੍ਰਧਾਨ ਜੀ, ਅੱਜ ਵੀਡੀਓ ਦਫ਼ਤਰ ਬੁਢਲਾਡਾ ਪਹੁੰਚੇ ਹੋ, ਮਨਰੇਗਾ ਨੂੰ ਲੈ ਕੇ ਕੀ ਮਸਲਾ ਚੱਲ ਰਿਹਾ ਹੈ?
ਦੇਖੋ, ਮਨਰੇਗਾ ਜੋ ਦੋ ਹਜ਼ਾਰ ਪੰਜ ਦੇ ਵਿੱਚ ਕਾਂਗਰਸ ਦੀ ਯੂਪੀਏ ਸਰਕਾਰ ਨੇ ਹਿੰਦੁਸਤਾਨ ਦੇ ਗਰੀਬ ਲੋਕਾਂ ਨੂੰ ਕਾਮਯਾਬ ਕਰਨ ਵਾਸਤੇ, ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਮਨਰੇਗਾ ਦਾ ਐਕਟ ਲਾਗੂ ਕੀਤਾ ਸੀਗਾ। ਹੁਣ ਹਿੰਦੁਸਤਾਨ ਦੀ ਭਾਜਪਾ ਸਰਕਾਰ ਵਿੰਗੇ ਟੇਢੇ ਢੰਗ ਨਾਲ ਤੋੜ ਮਰੋੜ ਕੇ ਇਹਨੂੰ ਖਤਮ ਕਰਨਾ ਚਾਹੁੰਦੀ ਹੈ, ਜਿਹੜਾ ਕਾਂਗਰਸ ਪਾਰਟੀ ਕਿਸੇ ਕੀਮਤ ਤੇ ਖਤਮ ਕਰਨ ਨਹੀਂ ਦੇਵੇਗੀ, ਕਿਉਂਕਿ ਇਹ ਜੋ ਕਾਨੂੰਨ ਬਣਾਇਆ ਗਿਆ ਸੀਗਾ, ਇਹ ਗਰੀਬਾਂ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਸੀ। ਗਰੀਬਾਂ ਦੀ ਹਾਲਤ ਨੂੰ ਸੁਧਾਰਨ ਵਾਸਤੇ ਦੋ ਹਜ਼ਾਰ ਪੰਜ ਦੇ ਵਿੱਚ ਮਨਰੇਗਾ ਦਾ ਕਾਨੂੰਨ ਇਹ ਬਣਾਇਆ ਸੀ ਵੀ ਘੱਟੋ ਘੱਟ ਇੱਕ ਸਾਲ ਦੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਸੌ ਦਿਨ ਦਾ ਰੁਜ਼ਗਾਰ ਕੇਂਦਰ ਸਰਕਾਰ ਹਰ ਘਰ ਦੇ ਇੱਕ ਜੀਅ ਨੂੰ ਦਊਗੀ। ਪਰ ਹੁਣ ਜਿਹੜਾ ਨਵਾਂ ਕਾਨੂੰਨ ਜੀ ਆਰ ਜੀ ਬਣਾਇਆ ਜਾ ਰਿਹਾ ਹੈਗਾ, ਉਹਦੇ ਵਿੱਚ ਚਾਹੇ ਦਿਨ ਇਹਨਾਂ ਨੇ ਇੱਕ ਸੌ ਪੱਚੀ ਕਹਿੰਦੇ ਕਰ ਰਹੇ ਹਾਂ ਅਸੀਂ, ਪਰੰਤੂ ਚਾਲੀ ਪਰਸੈਂਟ ਹਿੱਸਾ ਜੋ ਸੂਬਾ ਸਰਕਾਰਾਂ ਦਾ ਪਾਉਣ ਵਾਸਤੇ ਉਹਦੇ ਵਿੱਚ ਸ਼ਰਤ ਰੱਖੀ ਗਈ ਹੈ, ਉਹ ਬਿਲਕੁਲ ਨਜਾਇਜ਼ ਹੈ, ਜਿਹੜੀ ਹਿੰਦੁਸਤਾਨ ਦੇ ਲੋਕ ਗਰੀਬ ਬਰਦਾਸ਼ਤ ਨਹੀਂ ਕਰਨਗੇ। ਆਪਾਂ ਦੇਖੋ, ਕਿਹੜੇ ਹਿੰਦੁਸਤਾਨ ਦੀ ਸੂਬੇ ਦੇ ਵਿੱਚ ਚਾਲੀ ਪਰਸੈਂਟ ਮਨਰੇਗਾ ਵਾਸਤੇ ਫੰਡ ਦੇਣ ਵਾਸਤੇ ਪੈਸੇ ਨੇ, ਦੱਸੋ ਮੈਨੂੰ। ਆਪਾਂ ਇਹਦਾ ਐਗਜ਼ਾਮਪਲ ਸਾਡੇ ਪੰਜਾਬ ਦੀ ਲਈਏ ਤਾਂ ਪੰਜਾਬ ਦੇ ਵਿੱਚ ਦੇਖੋ ਤੁਸੀਂ, ਜਿਹੜਾ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਸਾਡੀਆਂ ਮਾਤਾ ਭੈਣਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ, ਚਾਰ ਸਾਲ ਟੱਪ ਗਏ, ਹਾਲੇ ਤੱਕ ਤਾਂ ਉਹ ਨਹੀਂ ਪੂਰਾ ਹੋਇਆ। ਮੁਲਾਜ਼ਮਾਂ ਦੀਆਂ ਤਨਖਾਹਾਂ ਸੋਲਾਂ ਪਰਸੈਂਟ ਡੀਏ ਦੋ ਸਾਲਾਂ ਦਾ ਤਾਂ ਮੁਲਾਜ਼ਮਾਂ ਦਾ ਬਕਾਇਆ ਪਿਆ, ਜਿਹੜਾ ਉਹਨਾਂ ਦਾ ਹੱਕ ਬਣਦਾ ਹੈ। ਜਿਹੜਾ ਗਵਰਨਮੈਂਟ ਨੇ ਲੋਕਾਂ ਨੂੰ ਪੈਸੇ ਸਹੂਲਤ ਆਲਰੇਡੀ ਦਿੱਤੀ ਹੋਈ ਹੈ, ਉਹ ਤਾਂ ਪੂਰੀ ਹੋ ਨਹੀਂ ਰਹੀ। ਮੁਲਾਜ਼ਮ ਵਿਚਾਰੇ ਸਵੇਰੇ ਅੱਠ ਵਜੇ ਘਰੋਂ ਨਿਕਲਦੇ ਆ, ਸ਼ਾਮ ਨੂੰ ਛੇ ਵਜੇ ਘਰੇ ਆ ਕੇ ਵੜਦੇ ਆ। ਉਹਨਾਂ ਦਾ ਜਿਹੜਾ ਡੀਏ ਉਹ ਨਹੀਂ ਦਿੱਤਾ ਗਿਆ ਹਾਲੇ ਤੱਕ, ਤਨਖਾਹਾਂ ਟਾਈਮ ਤੇ ਨਹੀਂ ਮਿਲਦੀਆਂ। ਚਾਲੀ ਪਰਸੈਂਟ ਹਿੱਸਾ ਕਿੱਥੋਂ ਦੇ ਦੂ ਪੰਜਾਬ ਸਰਕਾਰ? ਪ੍ਰਾਪਰਟੀਆਂ ਵੇਚ ਕੇ ਸੂਬੇ ਨੂੰ ਚਲਾਉਣ ਦੀ ਗੱਲ ਚੱਲ ਰਹੀ ਹੈ।
ਇਸ ਕਰਕੇ ਕੋਈ ਸਾਰੀਆਂ ਸੂਬਾ ਸਰਕਾਰਾਂ ਨੂੰ ਵੀ ਇਸ ਸੰਘਰਸ਼ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਗਰੀਬਾਂ ਨਾਲ ਬਹੁਤ ਵੱਡਾ ਘਾਣ ਹੋਣ ਜਾ ਰਿਹਾ ਹੈਗਾ, ਜਿਹੜਾ ਕਾਂਗਰਸ ਪਾਰਟੀ ਕਦੇ ਬਰਦਾਸ਼ਤ ਨਹੀਂ ਕਰੂਗੀ। ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਨਾ ਔਰ ਸਾਡੀ ਹਿੰਦੁਸਤਾਨ ਦੀ ਪਾਰਟੀ ਕਾਂਗਰਸ ਨੇ ਇਹ ਫੈਸਲਾ ਲਿੱਤਾ ਹੈ ਕਿ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦਾ, ਅਸੀਂ ਸੰਘਰਸ਼ ਕਰਾਂਗੇ, ਵੱਡੇ ਪੱਧਰ ਤੇ ਕਰਾਂਗੇ। ਤੁਹਾਡਾ ਸਾਰਿਆਂ ਦਾ ਸਹਿਯੋਗ ਦੇਣ ਲਈ ਬਹੁਤ ਧੰਨਵਾਦ। ਜੈ ਹਿੰਦ।